ਹਾਂਜੀ, ਅੱਜ ਆਪਣੇ ਕੋਲ ਆਪਣੇ ਭਰਾ ਮਿਲਣ ਆਏ ਨੇ। ਇਹ ਕਰਦਾਗਾ ਕਾਲਾ ਜਾਦੂ। ਇਹਦੇ ਕੋਲੋਂ ਸਾਰੇ ਜਾਣੇ ਬਚ ਕੇ ਰਹੋ, ਨਾ ਭੁੱਲ ਭੁਲੇਖੇ ਨੂੰ ਆਪਦਾ ਫੋਨ ਫੜਾ ਦਿਓ, ਸਾਰਾ ਕੁਝ ਖੋਲ ਦਿੰਦਾ ਏ। ਤੇ ਆਪਣਾ ਇੰਟਰਵਿਊ ਵਾਲਾ ਭਰਾ ਕਿੱਥੇ ਗਿਆ? ਆਹ ਸੀਗਾ ਇਹ ਆਪਣਾ ਇੰਟਰਵਿਊ ਵਾਲਾ ਭਰਾ ਗਾ, ਬਹੁਤ ਘੈਂਟ।
Yes sir.
ਕਿਹੜਾ ਚੈਨਲ ਆਪਣਾ?
Puadh web T V.
Puadh web T V. ਸਾਰੇ ਜਾਣੇ ਜਰੂਰ ਫੋਲੋ ਕਰਿਓ ਤੇ ਅੱਗੇ ਤੁਹਾਨੂੰ ਬਹੁਤ ਵੱਡੇ ਵੱਡੇ ਅਸਤਰ ਦਿਖਾਉਣੇ ਆ।
ਵੀਰੇ, ਕੋਈ ਵੀ ਇੱਕ ਕਾਰਡ ਖਿੱਚ ਲਓ ਤੇ ਮੈਨੂੰ ਨਾ ਦਿਖਾਇਓ। ਕਾਰਡ ਖਿੱਚ ਲਓ ਕੋਈ ਵੀ, ਜਿਹੜਾ ਤੁਹਾਡਾ ਜੀ ਕਰਦਾ ਖਿੱਚ ਲਓ, ਕੋਈ ਗੱਲ ਨਹੀਂ ਵੀਰੇ। ਓਕੇ, ਤੇ ਮੈਨੂੰ ਨਾ ਦਿਖਾਇਓ ਕਾਰਡ, ਮੈਂ ਤੁਹਾਨੂੰ ਦੱਸਦਾ, ਪਤਾ ਹੀ ਕਰਿਓ ਇਹ ਕਾਰਡ ਇੱਕ, ਓਕੇ, ਇਹ ਕਾਰਡ ਤੇ
ਨਹੀਂ, ਇੰਨੇ ਗੁੱਸੇ ਨਾਲ ਕਾਹਤੋਂ ਖਿੱਚਿਆ ਸੀ?
ਕਈ ਵਾਰ ਪਤਾ ਲੱਗ ਜਾਂਦਾ।
ਇਹ ਕਾਰਡ ਤੇ ਨਾ ਇੱਕ ਵਾਰੀ ਸਿਗਨੇਚਰ ਕਰ ਦਿਓ। ਸਿਗਨੇਚਰ ਕਰਕੇ ਕੱਲੇ ਕੱਲੇ ਬੰਦੇ ਨੂੰ ਕਾਰਡ ਦਿਖਾ ਦਿਓ, ਪਰ ਮੈਨੂੰ ਕਾਰਡ ਨਾ ਦਿਖਾਇਓ।
ਆਪਦਾ ਸਾਈਨ ਕਰਾਂ?
ਹਾਂ, ਮੈਂ ਨਹੀਂ ਦੇਖਦਾ ਤੁਹਾਡਾ ਕਾਰਡ ਕਿਹੜਾ। ਕਿਹੜਾ ਤੇਰੀ ਪ੍ਰਾਪਰਟੀ ਖੁੱਲ ਗਈ ਕਾਰਡ ਤੇ ਤਾਂ ਤਾਂ ਮੈਂ ਪ੍ਰਾਪਰਟੀ
ਉਰਦੂ ਚ ਕਰ ਦੋ।
ਉਹਦਾ ਕਰ ਦਿਓ।
ਆ ਜਾ,
ਡਨ ਆ ਵੀਰੇ, ਇੱਕ ਵਾਰੀ ਸਾਰਿਆਂ ਨੂੰ ਦਿਖਾ ਦਿਓ।
ਆ ਦੇਖ ਲਾ ਬਸ। ਦਿਖਾ ਦੇਣਾ। ਓਕੇ ਆ, ਡਨ ਆ ਵੀਰੇ।
ਡਨ ਵੀਰੇ, ਮੈਨੂੰ ਨਾ ਦਿਖਾਇਓ ਕਾਰਡ ਨੂੰ, ਇਦਾਂ ਕਰ ਲਓ। ਓਕੇ, ਮੈਂ ਨਾ ਜਿਹੜਾ ਤੁਹਾਡਾ ਕਾਰਡ ਆ ਇਹ ਦ- ਦੋ ਤਰੀਕੇ, ਮਤਲਬ ਦੋ ਅਟੈਂਪਟਾਂ 'ਚ ਫਾਈਂਡ ਕਰੂੰਗਾ ਵੀ ਕਈ ਵਾਰ ਨਹੀਂ ਜੇ ਨਾ ਲੱਭਿਆ ਤਾਂ ਇੱਕ ਚਾਂਸ ਹੋਰ ਲਵਾਂਗਾ।
ਹੂੰ ਹੂੰ। ਕੋਈ ਚੱਕਰ।
ਓਕੇ, ਮੈਂ ਤੁਹਾਡਾ ਜਿਹੜਾ ਕਾਰਡ ਆ ਇਹ ਕਾਰਡ ਨੂੰ ਫੜਦਾ, ਕਿਤੇ ਹਾਫ ਵੇ ਮਿਡਲ ਕਿਤੇ ਵੀ ਵਿੱਚ ਪਾ ਦਿੰਦਾ ਵਾਂ।
ਹੂੰ
ਆਪਣਾ ਹੱਥ ਇਦਾਂ ਕਰੀ ਵੀਰੇ, ਥੋੜਾ ਜਿਹਾ ਐਗਜ਼ੈਕਟ ਲਵੇ ਆ ਜਾ। ਮੈਂ ਤੁਹਾਨੂੰ ਕਹਿਣਾ ਮੈਂ ਦੋ ਸ਼ਿਫਟਾਂ 'ਚ ਤੁਹਾਡਾ ਕਾਰਡ ਲੱਭੂੰਗਾ। ਮੈਂ ਇੱਕ ਕਾਰਡ ਚੱਕ ਵੀਰੇ, ਇੱਦਾਂ ਇੱਦਾਂ ਹੱਥ ਪਿੱਛੇ ਰੱਖ।
ਹੂੰ ਹੂੰ
ਮੈਂ ਇੱਕ ਕਾਰਡ ਬਾਹਰ ਕੱਢ ਲੈਂਦਾ ਇਹਦੇ ਵਿੱਚੋਂ ਹੁਣੀ, ਤੇ ਇਹ ਕਾਰਡ ਆ ਜਿਹੜਾ, ਇਹ ਕਾਰਡ ਤੁਹਾਡਾ ਨਹੀਂ ਹੈਗਾ। ਉਸ ਤੋਂ ਬਾਅਦ ਸਾਰੀ ਤਾਸ਼ ਤੁਹਾਡੇ ਹੱਥ 'ਚ ਹੈਗੀ ਆ।
ਹੂੰ।
Okay, but when I snap, ਜਦੋਂ ਮੈਂ ਚੁਟਕੀ ਮਾਰੀ ਸਾਰੀ ਦੀ ਸਾਰੀ ਤਾਸ਼ ਹੱਥ 'ਚ ਤੁਹਾਡੇ ਚੋਂ ਗਾਇਬ ਹੋ ਗਈ, ਸਿਰਫ ਇੱਕ ਪੱਤੇ ਤੋਂ ਬਿਨਾਂ ਜਿਹੜਾ ਤੁਹਾਡਾ ਸਾਈਨ ਕੀਤਾ ਹੋਇਆ ਕਾਰਡ ਸੀਗਾ।
ਹਾਂ
ਉਹ ਵੀ ਜਦੋਂ ਹੁਣ ਮੈਨੂੰ ਕਾਰਡ ਲੱਭ ਹੀ ਨਹੀਂ ਰਿਹਾ ਤੁਹਾਡਾ, ਮੇਰੀ ਦੂਜੀ ਅਟੈਂਪਟ ਆ।
ਹਾਂ,
ਹੁਣ ਮੈਂ ਤਾਂ ਲਾਸਟ ਆਪਣਾ ਮੰਨ ਲਓ ਵੀ ਸਾਰਾ ਕੁਝ ਲਾ ਦੇਣਾ ਵਾ ਵੀ ਜਦੋਂ ਮੈਂ ਚੁਟਕੀ ਮਾਰੀ ਸਾਰੀ ਦੀ ਸਾਰੀ ਤਾਸ਼ ਗਾਇਬ ਹੋ ਗਈ। ਇਹ ਪੋਸੀਬਲ ਆ? ਤੁਹਾਡੇ ਹੱਥ 'ਚ ਤਾਸ਼ ਹੈਗੀ ਹੈ ਨਾ, ਤੁਸੀਂ ਫੀਲ ਕਰ ਰਹੇ ਹੋ?
ਹੈਗੀ ਆ। ਹਾਂ,
ਪਰ ਮੈਂ ਕਹਿੰਦਾ ਵੀ ਸਾਰੀ ਤਾਸ਼ ਸਾਰੀ ਗਾਇਬ ਹੋ ਗਈ ਇੱਕ ਪੱਤੇ ਤੋਂ ਬਿਨਾਂ ਜਿਹੜਾ ਤੁਹਾਡਾ ਸਾਈਨ ਕੀਤਾ ਹੋਇਆ ਕਾਰਡ ਸੀਗਾ। ਤੁਸੀਂ ਚੈੱਕ ਕਰ ਸਕਦੇ ਹੋ ਵੀਰੇ।
ਓਏ, ਇਹ ਕੀ ਬਣਾਤਾ ਓਏ?
ਉਹ ਭੈਣ ਤਾਂ
ਕੀ ਬਾਤ ਆ ਓਏ ਬਾਈ ਓਏ, ਕੀ ਬਾਤ ਆ।
ਦੇਖੋ, ਐਗਜ਼ੈਕਟ ਇੱਕ ਕਾਰਡ ਤੋਂ ਬਿਨਾ। ਤੁਸੀਂ ਵੀਰੇ ਮੇਰੀ ਤਾਸ਼ ਖਰਾਬ ਕਰਤੀ।
ਕੋਈ ਨਾ, ਨਵੀਂ ਦਬਾ ਦਾਂਗੇ। ਕੀ ਬਾਤ ਹੈ ਯਾਰ।
ਓਕੇ, ਡਨ।
ਓਏ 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 ਹੋਏ,
ਆ ਕਾਰਡ ਵੀਰੇ ਰੱਖਣਾ ਤੂੰ ਰੱਖ ਲੈ, ਆ ਮੈਨੂੰ ਕਾਰਡ ਦੇ।
ਕੀ ਬਾਤ ਹੈ। ਬਹੁਤ ਯਾਰ ਕਾਲਾ ਜਾਦੂ ਕਰਦਾ ਤੂੰ ਸੌਂ।
ਮੈਮ, ਰਾਈਟ now ਤੁਸੀਂ ਇੱਕ ਪਰਸਨ ਦੇ ਨਾਮ ਬਾਰੇ ਸੋਚ ਰਹੇ ਹੋ ਐਂਡ ਤੁਸੀਂ ਮੈਨੂੰ ਇਹ ਪਰਸਨ ਦਾ ਨਾਮ ਕਦੇ ਨਹੀਂ ਦੱਸਿਆ ਤੇ ਆਪਾਂ ਉਰੇ ਰੈਂਡਮਲੀ ਮਿਲੇ ਆ।
ਓਕੇ, ਹਾਂਜੀ।
ਓਕੇ, ਜਦੋਂ ਹੀ ਮੈਂ ਸਨੈਪ ਕਰਾਂ ਨਾ, ਤੁਸੀਂ ਇਮੇਜਿਨ ਕਰਨਾ ਵੀ ਉਹ ਪਰਸਨ ਇੱਥੇ ਖੜਾ। Okay okay, look, one two three. ਇਹਦਾ ਨਾਮ ਪੂਰਾ ਮਨ ਦੇ ਵਿੱਚ ਬੋਲਿਓ। ਮੇਰੇ ਵੱਲ ਦੇਖੋ, ਮੈਂ ਮੇਰੇ ਵੱਲ ਦੇਖ ਕੇ ਪੂਰਾ ਨਾਮ ਮਨ ਦੇ ਵਿੱਚ ਬੋਲਿਓ। ਇਹ ਕੁਛ ਮੈਨੂੰ ਇਦਾਂ ਲੱਗਦਾ ਵੀ ਇੱਕ ਛੋਟਾ ਨਾਮ ਆ, ਮਤਲਬ ਤਿੰਨ ਟੂ ਚਾਰ ਲੈਟਰਸ ਦਾ ਨਾਮ ਆ। ਮਤਲਬ ਇੱਥੇ ਵੀ ਤੁਸੀਂ ਸੁਜੈਸਟਡ ਕੀਤਾ ਵੀ ਇੱਕ ਚਾਰ ਲੈਟਰ ਦਾ ਨਾਮ ਆ।
ਹਾਂਜੀ।
ਐਮ ਆਈ ਰਾਈਟ?
ਹਾਂਜੀ।
ਹੱਥ ਸਿੱਧਾ ਕਰਿਓ, ਹੈਂਡਸ਼ੇਕ ਕਰਿਓ, ਹੈਂਡਸ਼ੇਕ ਇਦਾਂ। ਇੱਕ ਲੰਬਾ ਸਾਹ ਲਿਓ। Okay, done. ਇਹਦੇ ਫਸਟ ਅਲਫਾਬੈਟ ਬਾਰੇ ਸੋਚੋ ਐਂਡ that's N.
Okay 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 okay. ਉਹ ਪਰਸਨ ਦਾ ਜਿਹੜਾ ਨਾਮ ਤੁਸੀਂ ਸੋਚ ਰਹੇ ਹੋ, ਤੁਸੀਂ ਇਹਨਾਂ ਨੂੰ ਕਦੇ ਦੱਸਿਆ ਨਾਮ ਉਹ?
ਨਹੀਂ।
ਨਹੀਂ, ਇਹ ਨਹੀਂ ਜਾਣਦੇ।
ਹਾਂਜੀ।
ਓਕੇ, ਇਹ ਜਿਹੜਾ ਨਾਮ ਆ ਆਪਣੇ ਮਨ ਦੇ ਵਿੱਚ ਉੱਚੀ ਉੱਚੀ ਰਿਪੀਟ ਕਰੋ, ਲਿਪਸ ਦੀ ਮੂਵਮੈਂਟ ਵੀ ਨਾ ਕਰੋ, ਉੱਚੀ ਉੱਚੀ ਰਿਪੀਟ ਕਰੋ ਮਨ 'ਚ।
ਓਕੇ।
ਇਹਨਾਂ ਨੂੰ ਵੀ ਦੱਸੋ ਕੌਣ ਆ ਨਵੂ, ਕੌਣ ਆ ਨਵੂ, ਕੌਣ ਆ ਨਵੂ। ਇਹ ਕੋਈ ਵੀ ਇੱਕ ਕਾਰਡ ਕੱਢ ਲਓ ਤੇ ਉਹ ਕਾਰਡ ਕੱਢ ਕੇ ਇੱਕ ਵਾਰੀ ਸਾਰਿਆਂ ਨੂੰ ਦਿਖਾ ਦਿਓ, ਕੈਮਰੇ ਤੇ ਵੀ ਦਿਖਾ ਦਿਓ ਤੇ ਸਿਗਨੇਚਰ ਵੀ ਕਰ ਦਿਓ, ਵਧੀਆ ਸਿਗਨੇਚਰ ਕਰ ਦਿਓ ਇੱਕ।
ਹੂੰ, ਵਧੀਆ ਗੱਲ।
ਹਾਂ, ਕੋਈ ਵੀ ਕਾਰਡ ਕੱਢ ਲਓ, ਮੈਨੂੰ ਨਾ ਦਿਖਾਇਓ।
ਲਓ ਜੀ,
ਪੇਟ ਇਹਦੇ ਤੇ ਇੱਕ ਸਿਗਨੇਚਰ ਕਰਕੇ ਨਾ ਤੇ ਵੀਰੇ ਇੱਕ ਵਾਰੀ ਕਾਰਡ ਨਾ ਸਾਰਿਆਂ ਨੂੰ ਦਿਖਾ ਦਿਓ ਜਿਹੜਾ ਇਹ ਕਾਰਡ ਆ।
ਉਧਰ ਕੈਮਰੇ ਨੂੰ ਦਿਖਾ ਦੇ।
ਲਓ ਜੀ, ਆ ਚੱਕੋ, ਦੇਖ ਲਿਆ? ਲਓ ਮਹਾਰਾਜ।
ਓਕੇ, ਜਿਹੜਾ ਇਹ ਕਾਰਡ ਆ ਇਹ ਮੈਨੂੰ ਫੜਾ ਦਿਓ ਵੀਰੇ, ਤੁਸੀਂ ਸਾਰੇ ਉੱਧਰ ਖੜ ਜਾਓ ਵੀਰੇ, ਤੁਸੀਂ ਵੀ ਉੱਥੇ ਖੜ ਜਾਓ, ਥੋੜਾ ਪਿੱਛੇ ਨੂੰ ਹੋ ਜਾਓ, ਉੱਥੇ ਖੜ ਜਾਓ।
ਹੂੰ,
ਅਸੀਂ ਵੀ ਸਾਰੇ ਇੱਧਰ ਆਈਏ।
ਹਾਂਜੀ ਵੀਰੇ, ਤੁਸੀਂ ਵੀ ਉੱਥੇ ਖੜ ਜਾਓ, ਥੋੜਾ
ਇੱਧਰ ਆ ਜਾ ਭਾਈ।
ਲਓ ਜੀ।
ਪਿੱਛੇ ਹੋ ਜਾਓ, ਥੋੜਾ ਜਿਹਾ ਹੋਰ ਹੋ ਜਾਓ, ਥੋੜਾ ਪਿੱਛੇ, ਮੈਂ ਇੱਥੇ ਖੜ ਜਾਓ,
ਹੂੰ, ਕੀ ਕਰਨ ਲੱਗ ਗਿਆ? ਹਾਂ, ਮੰਤਰ ਵੱਜੂਗਾ ਹੁਣ।
ਬਾਈ, ਉਹ ਪਿੱਛੇ ਮੈਡਮ ਦੇਖੀ ਜਾਂਦੀ, ਉਹ ਨਾ ਸਿੱਖ ਲਈ।
ਕੋਈ ਕੋਈ ਨਹੀਂ, ਕੋਈ ਨਹੀਂ। ਨਹੀਂ ਨਹੀਂ,
ਕੋਈ ਚੱਕਰ ਨਹੀਂ ਵੀਰੇ, ਕੋਈ ਚੱਕਰ
ਨੌਲੇਜ ਹੀ ਗੇਨ ਕਰ ਰਹੇ, ਕੀ ਕਰ ਰਿਹਾ?
ਹਾਂਜੀ ਹਾਂਜੀ।
ਕੋਈ ਮੰਤਰ ਮਾਰ ਕੇ ਦੇ ਬਾਬਾ।
ਓਕੇ, ਮੈਂ ਕੀ ਕਰਦਾ, ਮੈਂ ਆਪਣੀ ਵੀਰੇ ਥੋੜਾ ਪਿੱਛੇ, ਮੈਂ ਆਪਣੀ ਸ਼ੈਡੋ ਦੇ ਨਾਲ ਇਹਦੇ ਵਿੱਚ ਜਾਂਦਾ, ਵਿੱਚ ਜਾ ਕੇ ਇੱਕ ਕਾਰਡ ਨੂੰ ਫੜ ਲੈਣਾ,
ਲਓ ਜੀ।
ਉਹ ਕੋਈ ਨਾ ਫਿਰ ਕੀ।
ਕਾਰਡ ਨੂੰ ਫੜ ਕੇ ਇਦਾਂ ਕਰਦਾ ਨਾ, ਹਲਕਾ ਜਿਹਾ ਸਲਾਈਡ, ਦੇਖੋ ਇਦਾਂ ਉਹਨੂੰ ਸਲਾਈਡ ਕਰਦਾ, ਜਿਹੜਾ ਇੱਕ ਕਾਰਡ ਆ ਐਗਜ਼ੈਕਟਲੀ ਇਹਦੇ ਵਿੱਚੋਂ ਬਾਹਰ ਆ ਜਾਂਦਾ ਵਾ ਤੇ ਐਗਜ਼ੈਕਟ ਆ ਕਾਰਡ ਸੀਗਾ। Okay okay, wait a second, wait a second ਵੀਰੇ। ਦੇਖੋ ਮੈਂ ਇਹ ਕਾਰਡ ਨੂੰ ਕਹਿਣਾ ਵੀ ਉੱਪਰ ਉੱਡ ਕੇ ਮੇਰੇ ਹੱਥ 'ਚ ਆ ਜਾ।
ਓ ਯਾਰ, ਇਹ ਕੀ ਕਰਿਆ ਤੈਂ?
ਜੇ ਤੁਸੀਂ ਚਾਹੁੰਦੇ ਹੋ ਨਾ, ਮੈਂ ਤੁਹਾਨੂੰ ਵੀ ਇੱਕ ਮੌਕਾ ਦਊਂਗਾ ਕੁਝ ਜਿੱਤਣ ਦਾ। ਤੁਸੀਂ ਜਿੱਤ ਸਕਦੇ ਹੋ ਇੱਕ ਆਈਫੋਨ, ਇੱਕ ਮੈਕਬੁੱਕ ਪ੍ਰੋ, ਇੱਕ ਦੋ ਲੱਖ ਰੁਪਇਆ ਕੈਸ਼ ਜਾਂ ਇੱਕ ਦੋ ਚੀਜ਼ਾਂ ਹੋਰ ਨੇ ਜਿਹੜੀਆਂ ਤੁਸੀਂ ਜਿੱਤ ਸਕਦੇ ਹੋ। ਓਕੇ, ਤੁਸੀਂ ਕਰਨਾ ਕੀ ਆ, ਬਸ ਤੁਹਾਨੂੰ ਲੱਗਦਾ ਵੀ ਇੱਥੇ ਤੁਹਾਡੇ ਚੋਂ ਕੋਈ ਇੱਕ ਲੱਕੀ ਪਰਸਨ ਹੋਵੇ, ਤੁਸੀਂ ਕਹਿ ਸਕਦੇ ਵੀ ਅੱਜ ਯਾਰ ਉਹ ਮੈਨੂੰ ਕੁਝ ਜਿਤਾ ਦੂਗਾ, ਤੁਸੀਂ ਇਹਨਾਂ ਚੋਂ ਕਿਸੇ ਨੂੰ ਪੁਆਇੰਟ ਕਰ ਸਕਦੇ ਹੋ ਜਾਂ ਨਹੀਂ?
ਨਾ, ਕਿਸਮਤ ਕਿਸਮਤ, ਇਹ ਤਾਂ ਕਿਸਮਤ ਆ।
ਓਕੇ, ਤੁਸੀਂ ਆਪਣੇ ਆਪ 'ਚ ਹੀ ਲੱਕੀ ਹੋ। ਓਕੇ, ਤੁਸੀਂ ਆਪਣੇ ਆਪ 'ਚ ਲੱਕੀ ਹੋ। ਦੇਖੋ, okay, choose a number from one to five,
ਹੂੰ,
ਕੋਈ ਵੀ ਚੂਜ਼ ਕਰ ਲਓ, ਬੋਲ ਲਓ।
ਤੂੰ
ਟੂ। ਓਕੇ, ਮੈਂ ਕੀ ਕਰਦਾ, ਮੈਂ ਟੂ ਨੂੰ ਕੱਢ ਲੈਣਾ ਬਾਹਰ। ਮੈਂ ਟੂ ਨੂੰ ਬਾਹਰ ਕੱਢ ਕੇ ਦਿਖਾਉਣ ਤੋਂ ਪਹਿਲਾਂ ਮੈਂ ਤੁਹਾਨੂੰ ਦਿਖਾਉਣਾ ਵੀ ਤੁਸੀਂ ਕੀ ਨਹੀਂ ਜਿੱਤੇ। ਹੁਣ ਤੁਸੀਂ ਜਿੱਤ ਤਾਂ ਗਏ ਕੁਛ, ਪਰ ਮੈਂ ਤੁਹਾਨੂੰ ਦਿਖਾਉਣਾ ਤੁਸੀਂ ਕੀ ਨਹੀਂ ਜਿੱਤੇ। ਤੁਸੀਂ ਦੇਖੋ, ਵਾਚ ਨਹੀਂ ਜਿੱਤੇ, ਮੈਕਬੁੱਕ ਨਹੀਂ ਜਿੱਤੇ, ਥਾਊਜ਼ੈਂਡ ਕੈਸ਼ ਨਹੀਂ ਜਿੱਤੇ ਤੇ ਆਈਫੋਨ ਨਹੀਂ ਜਿੱਤੇ। ਇਹਦੇ ਪਿੱਛੇ ਹੀ ਹੈ। ਤੁਸੀਂ ਇੱਕ ਬਹੁਤ ਐਕਸਪੈਂਸਿਵ ਚੀਜ਼ ਜਿੱਤੇ ਹੋ ਮੇਰੇ ਵੱਲੋਂ ਇੱਕ ਆ।
ਉਹ ਕੀ ਬਾਤ ਹੈ, ਇਹ ਤਾਂ ਆਪਣੇ ਆਲਰੇਡੀ ਤਿਆਰ ਹੈ ਬਾਬਾ।
ਦੇਖੋ, ਇਹ ਤਾਂ ਵਧੀਆ।
ਕੀ ਬਾਤ ਹੈ, ਕੀ ਬਾਤ।
ਦੇਖੋ, ਤੁਹਾਡੀ ਕਿਸਮਤ ਮਾੜੀ ਸੀਗੀ ਵੀ ਤੁਸੀਂ ਹਾਰਨਾ ਸੀਗਾ।
ਨਹੀਂ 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 ਨਹੀਂ, ਉਹਦਾ ਤੈਨੂੰ ਹੀ ਲੁੱਟ ਲਾਂਗੇ ਅਸੀਂ।
ਤੇ ਜਿਹੜਾ ਇਹ ਕਾਰਡ ਆ, ਤੁਸੀਂ ਇੱਕ ਵਾਰੀ ਇਹ ਕਾਰਡ ਨੂੰ ਕੈਮਰੇ ਤੇ ਸ਼ੋਅ ਕਰ ਦਿਓ।
ਇਹਨੂੰ ਨਾ ਦਿਖਾਇਓ।
ਹੁਣ ਤਾਂ ਦੇਖ ਹੀ ਗਿਆ।
ਮੈਂ ਨਹੀਂ ਨਹੀਂ ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਮੈਂ ਨਾ ਜਿਹੜਾ ਇਹ ਕਾਰਡ ਸੀਗਾ, ਮੈਂ ਲੱਭਣ ਦੀ ਕੋਸ਼ਿਸ਼ ਵੀ ਨਹੀਂ ਕਰਨੀ ਸੀ, ਤੁਹਾਨੂੰ ਐਵੇਂ ਕਹਿ ਦਾਂ।
ਹੂੰ,
ਹੁਣ ਜਿਹੜਾ ਇਹ ਕਾਰਡ ਸੀਗਾ, ਦੇਖੋ ਇਹ ਸੀਗਾ, ਇਹਦਾ ਨਾਮ ਹੈ, ਇਹਨੂੰ ਕਹਿੰਦੇ ਟੈਨ ਆਫ ਹਾਰਟਸ। ਦੇਖੋ ਵੀਰੇ, ਕਲੋਜ਼ਲੀ ਆ ਜਾਓ, ਤੁਸੀਂ ਵੀ ਲਵਿਓ, ਦੇਖੋ ਮੈਂ ਮੈਂ ਕਾਰਡ ਫੜਿਆ, ਦੇਖੋ ਰਾਈਟ now ਇੱਥੇ ਵਾਈਫਾਈ ਅਵੇਲੇਬਲ ਨੇ। ਓਕੇ, ਦੇਖੋ ਮੈਂ ਸਾਰੇ ਦੇ ਸਾਰੇ ਵਾਈਫਾਈ ਨੂੰ ਚੇਂਜ ਕਰ ਦਿੰਨਾ A to Z, ਸਾਰੇ ਵਾਈਫਾਈ ਇੱਕ exactly one name, ten of heart, ten of heart, ten of hearts.
ਹੂੰ
Okay, ਹੁਣ ਤੁਸੀਂ ਕਹੋਗੇ ਵੀ it could be a good app.
ਯਾਰ, ਇਹ ਕਿਵੇਂ ਚੇਂਜ ਕਰਤਾ?
ਹੁਣ ਤੁਸੀਂ ਕਹੋਗੇ ਵੀ it could be a good app or software.
ਹੂੰ
ਮੈਂ ਕਹਿੰਦਾ ਤੁਹਾਡੇ ਸਾਰਿਆਂ ਦੇ ਫੋਨ ਤੇ ਚੈੱਕ ਕਰੋ ਕਿਹੜੇ ਕਿਹੜੇ ਵਾਈਫਾਈ ਨੈਟਵਰਕਸ ਅਵੇਲੇਬਲ ਨੇ।
ਫੋਨ ਕੱਢੋ ਬਈ, ਆਪਣੇ ਫੋਨ ਚੈੱਕ ਕਰੋ ਸਾਰੇ।
ਦੇਖੋ
ਬਾਈ, ਤੁਹਾਡੇ ਫੋਨ ਤੇ ਵਾਈਫਾਈ, ਆਪਕੇ ਫੋਨ 'ਤੇ ਵਾਈਫਾਈ ਚੈੱਕ ਕਰਨਾ।
ਚੈੱਕ ਕਰੋ, ਚੈੱਕ ਕਰੋ, ਸਾਰੇ ਆਪਣੇ ਫੋਨ ਚੈੱਕ ਕਰੋ ਬਈ।
ਉਹ ਤੇਰਾ।
ਦੇਖੋ ਦੇਖੋ, ਸਾਰੇ ਦਿਖਾ ਦਿਓ, ten of hearts, ten of hearts, ten of hearts.